ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਪ੍ਰਮੋਦ ਸਿੰਘ, ਪਿੰਡ ਦੌਦਪੁਰ, ਬਲਾਕ ਸਮਰਾਲਾ, ਜ਼ਿਲ੍ਹਾ ਲੁਧਿਆਣਾ। ਅੱਛਾ, ਇਸ ਵਾਰ ਖੇਤੀਬਾੜੀ ਵਿਭਾਗ ਦੇ ਕਹਿਣ ਦੇ ਮੁਤਾਬਕ ਅਸੀਂ 1985 ਦੀ ਸਿੱਧੀ ਬਿਜਾਈ ਕਰੀ ਤੀ DSR। ਬੜੀ ਵਧੀਆ ਫਸਲ ਹੋਈ, ਬਹੁਤ ਸੋਹਣੀ ਹੈ। ਤੇ ਇੱਕ ਇਹਨਾਂ ਨੇ ਸਾਨੂੰ ਹੋਰ ਕਿਹਾ ਸੀ, ਕਹਿੰਦੇ ਵੀ ਕੋਸ਼ਿਸ਼ ਕਰੋ ਵੀ ਤੁਸੀਂ ਹੱਥੀਂ ਵਢਾਇਓ, ਵੀ ਹੱਥੀਂ ਵਢਾਇਓ, ਵੀ ਬੀ ਹੈਗਾ ਮਹਿੰਗਾ, ਕਿਉਂਕਿ ਮੈਂ ਵੀ ਮਹਿੰਗਾ ਹੀ ਲੈ ਕੇ ਲਾਇਆ ਸੀਗਾ। ਤੇ ਕਹਿੰਦੇ ਵੀ ਆਪਣੇ ਹੋਰ ਜਿਹੜੇ ਕਿਸਾਨ ਭਰਾ ਨੇ ਵੀ ਉਹ ਲੁੱਟ ਨਾ ਮਤਲਬ ਉਹਨਾਂ ਦੀ ਹੋਵੇ। ਸੋ ਡਾਕਟਰ ਸਾਹਿਬ ਦੇ ਕਹਿਣ ਮੁਤਾਬਕ ਅਸੀਂ ਐਤਕੀ ਦੂਏ ਲੁੱਟ ਉਹਨਾਂ ਤੋਂ ਬੰਦਿਆਂ ਤੋਂ ਵਢਾ ਰਹੇ ਹਾਂ। ਤੇ ਬੀ ਅਸੀਂ ਰੱਖਾਂਗੇ ਸੁਕਾ ਕੇ ਐਨ ਪੂਰਾ ਢੋਲਾਂ ਦੇ ਵਿੱਚ ਪਾ ਕੇ। ਮੇਰਾ ਸਿਮਰਨ ਮੈਡੀਕਲ ਸਟੋਰ ਸੂਏ ਦੇ ਉੱਤੇ ਖੰਨੇ ਮੈਡੀਕਲ ਸਟੋਰ ਹੈ ਸਾਡਾ। ਜਿਹੜੇ ਮੇਰੇ ਭਰਾ ਨੂੰ ਬੀਜ ਦੀ ਲੋੜ ਹੋਵੇ, ਸਾਤੋਂ ਖਰੀਦ ਸਕਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।